ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਜਮਕੌਰ ਸਿੰਘ ਉਸਮਾਨਵਾਲਾ ਭਾਰਤੀ ਕਿਸਾਨ ਦੁਨੀਆ ਬਹਿਰਾਮ ਕੇ ਜਿਹੜਾ 2023 ਸਾਲ ਦੇ ਵਿੱਚ ਆ ਬੰਨ ਟੁੱਟਾ ਸੀ ਉਸ ਤੋਂ ਬਾਅਦਾਂ ਬਹੁਤ ਪ੍ਰਸ਼ਾਸਨ ਨੂੰ ਅਪੀਲਾ ਕਰਨ ਦੇ ਬਾਵਜੂਦ ਵੀ ਇਹ ਜਿਹੜਾ ਬੰਨ ਨਹੀਂ ਬੰਨਿਆ ਗਿਆ ਜੋ ਕਿ ਅਜਾ ਪਾਣੀ ਆ ਇਹ ਸਿਖਰਾਂ ਤੇ ਪਹੁੰਚ ਚੁੱਕਿਆ ਹੈ ਆਰਜੀ ਇੱਕ ਬੰਨ ਮਾਰ ਰਿਹਾ ਸੀ ਇਹ ਬੰਨ ਟੁੱਟਣ ਕਾਰਨ ਕਟੋ ਘਟ 5-6000 ਏਕੜ ਜ਼ਮੀਨ ਜਿਹੜੀ ਇਧਰ ਤਬਾਹ ਹੋਣੀ ਆ ਉਸ ਤੋਂ ਬਾਅਦਾਂ ਜਿਹੜਾ ਫੋਈਪੁਰ ਦੇ ਬੰਨ ਨੂੰ ਵੀ ਖਤਰਾ ਜਿਹੜਾ ਇਹ ਪੰਚਨ ਨੂੰ ਤਿਆਰ ਹੋਇਆ ਖੜਾ ਜਿਹੜਾ ਪਾਣੀ ਦਾ ਪੱਧਰ ਆ ਰਾਤ ਦਾ ਕੱਲ ਦਾ ਤੇ ਰਾਤ ਨੂੰ ਜਿਹੜਾ ਬਹੁਤ ਜ਼ਿਆਦਾ ਵਧਿਆ ਵਧਣ ਕਰਕੇ ਜਿਹੜਾ ਇਹ ਨੁਕਸਾਨ ਹੋਇਆ ਅੱਜ ਅਸੀਂ ਜੀਸੀਬੀ ਆਉ ਸਾਹਮਣੇ ਤੁਸੀਂ ਦੇਖਦੇ ਹੋ ਚੱਲਦੀ ਪਈ ਆ ਕਿਸੇ ਵੀ ਰਕਸਾਨ ਦੀ ਮੰਤ ਕੀਤੀ ਸੀ ਹਰਜਿੰਦਰ ਸਿੰਘ ਆਰਫ ਕੇ ਬੀਕੇਯੂ ਬਹਿਰਾਮ ਕੇ ਜਥੇਬੰਦੀ ਦੇ ਨਾਲ ਹੀ ਆ ਤੇ ਉਹਨਾਂ ਦੀ ਜ਼ਮੀਨ ਦੇ ਵਿੱਚੋਂ ਅਸੀਂ ਮਿੱਟੀ ਪੁੱਟ ਕੇ ਜਿਹੜਾ ਇਹ ਬੰਨ ਆ ਦੇਖੋ ਜੀ ਟਰਾਲੀਆਂ ਲਾ ਕੇ ਮਿੱਟੀ ਦੀਆਂ ਸੇਫਟੀ ਲਈ ਕਰਦੇ ਪਏ ਆ ਪਰ ਵਾਹਿਗੁਰੂ ਹੀ ਰਾਖਾ ਏ ਪੀ ਇਹ ਬੰਦਾ ਕੀ ਹੋਵੇ ਪਾਣੀ ਦਾ ਪੱਧਰ ਜੇ ਵਧਿਆ ਤੇ ਫਿਰ ਟੁੱਟ ਵੀ ਸਕਦਾ ਤੇ ਬਾਕੀ ਕੁਝ ਕਹਿ ਨਹੀਂ ਸਕਦੇ ਕਿਉਂਕਿ ਆ ਦੇਖੋ ਤੁਸੀਂ ਪਾਣੀ ਜਿਹੜਾ ਸਿਖਰਾਂ ਤੇ ਪਹੁੰਚ ਚੁੱਕਿਆ ਜੀ ਵਾਹਿਗੁਰੂ ਅੱਗੇ ਅਰਦਾਸ ਕਰੀਏ ਕਿ ਇਹਦਾ ਜਿਹੜਾ ਪਾਣੀ ਆ ਇਹਦਾ ਵਹਾਵ ਰੁਕ ਜੇ ਖਵਾ ਜੇ ਅੱਗੇ ਅਰਦਾਸ ਕਰਦੇ ਆ ਕਿ ਸਾਨੂੰ ਜਿਹੜੀ ਇਹ ਖਾਨ ਲਈ ਅਨਾਜ ਲੋਕਾਂ ਦਾ ਢਿੱਡ ਭਰ ਲਈ ਅਨਾਜ ਜਿਹੜਾ ਹੈ ਇਹ ਮਿਲੇ ਤੇ ਤਾਂ ਜੋ ਲੋਕਾਂ ਦਾ ਰੋਜ਼ਗਾਰ ਜਿਹੜਾ ਕਿਸਾਨਾਂ ਮਜ਼ਦੂਰਾਂ ਦਾ ਖੇਤੀ ਕਿੱਤੇ ਦਾ ਚੱਲਦਾ ਹੈ ਉਸ ਇਸ ਤਰੀਕੇ ਚੱਲਦਾ ਰਹੇ ਤੇ ਦਾਸ ਚਮਕੌਰ ਸਿੰਘ ਉਸਮਾਨਵਾਲਾ ਭਾਰਤੀ ਕਿਸਾਨ ਯੂਨੀਅਨ ਬੈਰਾਮ ਕੇ ਸੂਬਾ ਮੀਤ ਪ੍ਰਧਾਨ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਆ ਕਿ ਇਹਨਾਂ ਵੀਡੀਓ ਨੂੰ ਵੱਤ ਤੋਂ ਵੱਤ ਸ਼ੇਅਰ ਕਰਿਆ ਕਰੋ ਤਾਂ ਜੋ ਸਰਕਾਰ ਪ੍ਰਸ਼ਾਸਨ ਦੀਆਂ ਅੱਖਾਂ ਖੁੱਲ ਸਕਣ ਜਿਹੜੇ ਕਹਿੰਦੇ ਸੀ ਕਿ ਅਸੀਂ ਹੜ੍ਹਾਂ ਦਾ ਪੂਰਾ ਪ੍ਰਬੰਧ ਕਰ ਚੁੱਕੇ ਆ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆ ਪਰ ਅਸਲ ਗਰਾਉਂਡ ਦੇ ਵਿੱਚ ਆ ਕੇ ਦੇਖਿਆ ਕਰੋ ਕਿ ਦਿੱਕਤ ਹੈ ਆ ਜਾਂ ਨਹੀਂ ਹੈ ਲੋਕਾਂ ਵੱਲੋਂ ਰੁਪਈਏ ਰੁਪਈਆ ਇਕੱਠਾ ਕਰਕੇ ਇਹ ਪਹਿਲਾਂ ਵੀ ਬੰਨ ਵਧਾ ਗਿਆ ਸੀ ਤੇ ਸਰਕਾਰ ਨੇ ਕੋਈ ਆਸ ਨਹੀਂ ਲਈ ਇਸ ਵਾਰ ਫਿਰ ਜਿਹੜਾ ਆਪਦੇ ਕੋਲੋਂ ਤਿਲ ਫੁੱਲ ਇਕੱਠਾ ਕਰਕੇ ਖੂਨ ਪਸੀਨੇ ਦੀ ਮਿਹਨਤ ਤੇ ਪੈਸੇ ਇਕੱਠੇ ਕਰਕੇ ਇਹ ਬੰਨ ਬੰਨਿਆ ਜਾ ਰਿਹਾ ਵਾਹਿਗੁਰਜੀ ਕਾ ਖਾਲਸਾ ਸ੍ਰੀ ਵਾਹਿਗੁਰਜੀ ਕੀ